ਹੈ ਇਹ ਪਾਇਨਰ ਵੀ ਹੈ ਇਹ।
ਹਾਂ, ਪੈਨਰ ਵੀ।
ਹਾਂ, ਪਾਇਨਰ ਪਾਇਨਰ ਹੈ ਇਹ।
ਹਾਂ, ਇਹਦਾ ਜੰਮ ਦੇਖ ਕਿੰਨਾ, ਝਾੜ ਦੇਖ ਓਏ।
ਹਾਂ, ਇਹ ਬਾਈ ਨ- ਜਿਹੜੀ ਨਰਮੇ ਦੇ ਵਾਹਣ ਦੀ ਵੀ ਇਹ ਹੋ ਜਾਂਦੀ ਹੈ ਛੇ ਸੱਤ ਕੁਇੰਟਲ ਦੇ ਕਰੀਬ ਵੀ, ਬਹੁਤ ਵਧੀਆ ਇਹ।
ਹਾਂ ਹਾਂ, ਸੱਤ ਕੁਆਂਟਲ ਵਿੱਘੇ ਦੀ ਹੁੰਦੀ ਆ ਬਾਈ ਇੱਧਰ ਰਾਜਸਥਾਨ ਚ ਵਿੱਘੇ ਨੇ।
ਹਾਂ, ਵਿੱਘੇ ਦੀ, ਵਿੱਘੇ ਦੀ, ਰਾਜਸਥਾਨ ਦੀ। ਹਾਂ
ਪੰਜਾਬ 'ਚ ਤਾਂ ਕਿੱਲੇ ਕਿੱਲੇ ਦਾ ਘੱਟੋ ਘੱਟ ਵੀਹ ਕੁਆਂਟਲ ਦੇ ਕਰੀਬ ਜਾਊ। ਦੇਖ ਆ ਇੱਧਰ ਮਾਰਾ ਚੱਕ ਇਹਨੂੰ।
ਹਾਂ ਹਾਂ ਬਾਈ ਵੇ,
ਹਾਂ, ਇਹਦਾ ਜੰਮ ਕਿੰਨਾ ਐਤਕੀ ਯਾਰ, ਜੰਮ ਵੀ ਬਹੁਤ ਹੈ ਤੇ ਪਕਾ ਵੀ ਬਹੁਤ ਹੈ।
ਬਹੁਤ ਵਧੀਆ। ਹਾਂ, ਜਮਾਂ ਲੀਲੀ ਪੱਕੀ ਵੀ ਹੈ।
ਹਾਂ ਹਾਂ,
ਨਹੀਂ, ਐਤਕੀ ਪ- ਵਧੀਆ ਫਸਲ ਸਾਰੀ।
ਬਾਹਲੀਆਂ ਫਸਲਾਂ ਹੀ ਸਾਰੀਆਂ ਹੀ ਵਧੀਆ ਯਾਰ।
ਹਾਂ, ਸਰੋਂ ਦੀ ਵੀ, ਜੌਆਂ ਦੀ ਵੀ, ਕਣਕ ਦੀ ਵੀ।
ਆਹ ਤਾਂ ਦੇਖ ਐ ਪਈ ਆ ਜਮਾ ਗੁੰਦੇ ਪਏ ਗੁੰਦੀਆਂ ਲੜੀਆਂ, ਐ ਕਮਾਲ ਆ ਯਾਰ, ਲੜੀਆਂ ਦੇਖ ਤੂੰ।
ਹਾਂ ਹਾਂ,
ਹਾਂ,
ਇਹ ਖੇਤੀ ਆ, ਇੱਧਰ ਦੀ ਆ ਜਾ ਬੱਟਾ।
ਆਹ ਦੇਖੋ ਜੰਮੇ ਵੀ। ਉਹ ਚੱਲ ਆਪਾਂ ਆਹ ਕਰਕੇ ਜਾਣਾ ਨਾ, ਮੈਂ ਤਾਂ ਕਾਵਰੇ ਨੂੰ।
ਅੱਛਾ, ਚੱਲ ਕਰ ਲੈ।
ਹਾਂ, ਬਹੁਤ ਪਕਾ ਵਧੀਆ ਕੀ ਸਮਾਂ ਕੀ ਲੱਗੂ ਨਾ। ਵਾਹ ਕਮਾਲ, ਸਮਾਂ ਲੱਗ ਗਿਆ, ਲੱਗੂ ਕੀ ਸਰੋਂ ਨੇ ਤੋੜ ਬੇਰ ਬਹੁਤ ਲੱਗਿਆ ਅੱਕਾਂ ਨੂੰ ਕੁਕੜੀਆਂ ਕੀ।
ਹਾਂ, ਗਾਂ ਵੀ ਲੱਗੂਗਾ ਗਾਂ, ਬੇਰ ਬੂਰ ਬਹੁਤ ਹੈ, ਬੇਰ ਅੱਕਾਂ ਦੀਆਂ ਡੋਡੀਆਂ। ਹਾਂ, ਡੋਡੀਆਂ ਅੱਕਾਂ ਨੂੰ ਕੁਕੜੀਆਂ।
ਹਾਂ, ਉਹਨਾਂ ਦੇ ਨਾਲ ਹੀ ਜ਼ਿਆਦਾ ਸਮਾਂ ਹੁੰਦਾ।
ਸਮਾਂ ਹੁੰਦਾ ਹੈ।
ਜਦੋਂ ਇਹ ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਵੀ ਜਦੋਂ ਇਹ ਚੀਜ਼ਾਂ ਜ਼ਿਆਦਾ ਹੋਣ, ਇਹ ਸਮੇਂ ਦੀਆਂ ਨਿਸ਼ਾਨੀਆਂ ਹੈ, ਪੁਰਾਣੇ ਬਜ਼ੁਰਗ ਦੱਸਦੇ ਆ।
ਇਹ ਸਮੇਂ ਦੀਆਂ ਨਿਸ਼ਾਨੀਆਂ ਹੁੰਦੀਆਂ। ਸਹੀ ਹੈ।
ਹਾਂ, ਚੱਲੀ ਚੱਲ, ਜੋ ਮਰਜ਼ੀ ਤੂੰ ਕਹਿ।
ਹਾਂ,
ਹਾਂ, ਦਾਣਾ ਕੱਢ ਕੇ ਦਿਖਾ ਕਿਵੇਂ ਮੋਟੇ।
ਦਾਣੇ ਵੀ ਆਹ ਦੇਖ ਲਓ ਤੁਸੀਂ, ਆਹ ਦੇਖੋ ਸਰੋਂ ਵੀ ਬਹੁਤ ਵਧੀਆ, ਮੋਟੇ ਦਾਣੇ ਹੈ।
ਹਾਂ ਹਾਂ, ਤੇ ਦਾਣੇ ਬੇਰਾਂ ਵਰਗੀ ਓਏ।
ਹਾਂ,
ਹਾਂ,
ਨਹੀਂ ਐਤਕੀ ਫਸਲ ਸਾਰੀ ਚੰਗੀ ਹੈ।
ਮੈਂ ਬਾਇਆ ਵਾਹ ਕਮਾਲ ਆ ਫਸਲ ਆਰਾ ਸਰੋਂ ਯਾਰ ਇੰਨੀ ਜੰਮੀ ਐ, ਇਹਦਾ ਇੰਨਾ ਜੀ ਲੱਗਦਾ, ਦਿਲ ਲੱਗਦਾ ਖੇਤ 'ਚ।
ਹੂੰ ਹੂੰ
ਇਧਰੋਂ ਵੜ ਵੜ ਕੇ ਮੰਡਲੀਆਂ ਲਾਤੀਆਂ ਤੇ ਆ ਸਵੇਰ ਦਾ ਟਾਈਮ ਹੈ। ਆ ਇਹਨੇ ਸੱਲਰੇ, ਅੱਜ ਕੱਲ੍ਹ ਵਾਲਿਆਂ ਨੂੰ ਘੱਟ ਪਤਾ ਹੈ, ਅੱਜ ਕੱਲ੍ਹ ਵਾਲਿਆਂ ਨੂੰ ਪਤਾ ਹੀ ਨਹੀਂ ਵੀ ਇਹ ਕੀ ਹੁੰਦਾ।
ਹੂੰ ਹਾਂ
ਉਹਦਾ ਡੱਕੇ ਹੀ ਕਹਿਣਗੇ ਇਹਨਾਂ ਨੂੰ ਵੀ ਡੱਕੇ ਬਹੁਤ ਖੜੇ ਨੇ।
ਹਾਂ, ਇਹ ਚੱਲ ਰਹੇ।
ਤੇ ਇਹ ਨੇ ਸਰੋਂ ਦੇ ਛੱਲਰੇ, ਕਣਕ ਦੇ ਕਰਚੇ ਹੁੰਦੇ ਆ ਅਲੱਗ ਅਲੱਗ ਜੀ। ਹਾਂ, ਇੱਧਰ ਮੰਡਲੀ ਦੇ ਇੱਧਰਲੇ ਪਾਸੇ ਦੀ ਆ। ਹਾਂ, ਆ ਇਹਨੂੰ ਵੀ ਤੂੰ ਦੇਖ ਜਿਵੇਂ। ਹਾਂ
ਬਹੁਤ ਵਧੀਆ ਹੈ, ਬੜੀ ਮੰਡਲੀ ਲਾਈ ਹੈ ਵਧੀਆ ਟੌਪ ਵੱਢਣ ਵਾਲਿਆਂ ਨੇ ਵੀ।
ਹਾਂ,
ਹਾਂ
ਅੱਛਾ, ਹੋ ਤੱਕ ਜਿੱਥੋਂ ਤਾਈਂ ਨਿਗਾਹ ਜਾਂਦੀ ਆ ਬਾਈ, ਸਰੋਂ ਦੇ ਢੇਰ ਲੱਗੇ ਪਏ ਢੇਰ। ਐਤਕੀ ਤਾਂ ਰੱਜ ਲੈਣਗੇ ਕਿਸਾਨ ਆਪਣੇ ਰੱਜ। ਹਾਂ, ਸਮਾਂ ਬਹੁਤ ਭਾਰੀ ਲੱਗਿਆ ਫਸਲਾਂ ਦਾ, ਵਾਹ ਕਮਾਲ।
ਇਕੱਠੇ ਹੋ ਕੇ ਚੱਲੇ ਸੀ ਮਾਨ ਵਾਲੀ ਸਰੋਂ ਨਹੀਂ। ਹਾਂ, ਕਹਿਣਗੇ ਆ ਪਾਤ ਕਿਤੇ ਨਾ ਕਹਿੰਦੇ ਕਬਜ਼ਾ ਕਰਨ ਲੱਗੇ ਨਹੀਂ, ਆਹ ਪਾਤ ਕੌਣ ਲਾ ਗਿਆ ਕਹਿਣਗੇ ਸਾਡੀ।
ਬੜੀ ਰਹਿਮਤ ਹੈ ਬਿਜਾਈ ਦੀ ਬਈ, ਬੱਲੇ ਬੱਲੇ ਹੋਈ ਖੜੀ ਹੈ ਸਰੋਂ।
ਉਹ ਤੱਕ ਜਿੱਥੋਂ ਤੱਕ ਨਿਗਾਹ ਜਾਂਦੀ ਹੈ, ਵੜ ਵੜ ਕੇ ਨਾ ਤੇ ਢੇਰ ਪ੍ਰੇਮੀਆਂ ਨੇ ਕੁਛ ਘੰਟਿਆਂ ਵਿੱਚ ਹੀ। ਉਹ ਤੱਕ ਬਾਈ ਜਿੱਥੋਂ ਤੱਕ ਨਿਗਾਹ ਜਾਂਦੀ ਆ, ਸਰੋਂ ਦੀਆਂ ਮੰਡਲੀਆਂ ਲਾਈਆਂ ਤੇ ਉਧਰ ਹੋ ਵੱਢੀ ਜਾਂਦੇ ਆ, ਉਹਨਾਂ ਵਾਸਤੇ ਹੀ ਜਾਂਦੇ ਆ। ਭਾ ਦੇਖੋ, ਘੰਟਾ ਘੁਮਾ ਇਹਨੂੰ ਕਹਿੰਦੇ ਆ। ਉਹ ਤੱਕ ਦੇਖ ਲੈ, ਲੱਗੇ ਪਏ ਨੇ। ਟਾਹਲੀ ਤੇ ਚੜਿਆ ਮੈਂ, ਦੇਖ ਲੈ ਕਿੱਥੋਂ ਤਾਈਂ ਵੀਡੀਓ।